ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog. ਤਬੀਅਤ ਖਰਾਬ ਆ, ਹਾਲਤ ਖਰਾਬ ਹੋਈ ਪਈ ਆ ਔਰ ਦੇਖ ਸਕਦੇ ਸਾਰੇ ਪਾਸੇ ਰਸੋਈ 'ਚ ਗਾਹ ਹੀ ਗਾਹ ਪਿਆ ਹੋਇਆ ਵਾ। ਔਰ ਆਪਣੇ ਘਰੇ ਆ ਗਏ ਸੀਗੇ ਗੈਸਟ। ਇਹ ਦੇਖੋ, ਇਹ ਆਏ ਸੀਗੇ ਅਮਨਜ਼ ਕਰਨ, ਜਿਹੜੇ YouTube ਤੇ ਆਉਂਦੇ ਨੇ ਲੁਧਿਆਣੇ ਤੋਂ, ਭਾਜੀ ਹੁਣੇ ਆਏ ਸੀਗੇ ਔਰ ਇਹ ਆਏ ਸੀਗੇ, ਬਟ ਮੈਨੂੰ ਬਿਲਕੁਲ ਵੀ ਪਤਾ ਨਹੀਂ ਸੀਗਾ ਕਿਉਂਕਿ ਮੇਰੀ ਹਾਲਤ ਹੋਈ ਪਈ ਆ ਖਰਾਬ, ਇੱਕਦਮ ਤਬੀਅਤ ਖਰਾਬ ਹੋਈ ਪਈ ਆ। ਬਟ ਇਹ ਆਪਣੇ ਲਈ ਸਪੈਸ਼ਲੀ ਮਿਲਣ ਆਏ ਨੇ ਆਪਾਂ ਨੂੰ ਲੁਧਿਆਣੇ ਤੋਂ। ਆਪਾਂ ਪਹਿਲਾਂ ਚਾਹ ਪਾਣੀ ਦਿੰਨੇ ਆ। ਗਾਇਜ਼ ਯਾਰ, ਸਾਰੇ ਭਾਂਡੇ ਧੋਣ ਵਾਲੇ ਆ ਕਿਉਂਕਿ ਮੈਂ ਕੁਛ ਨਹੀਂ ਕੀਤਾ ਸਵੇਰ ਦਾ, ਦਵਾਈ ਲੈ ਕੇ ਪਈ ਹੋਈ ਸੀਗੀ ਔਰ ਸਮੋਸੇ ਟਰੇ ਦੇ ਵਿੱਚ ਹੀ ਜਾਣਗੇ ਅੱਜ। ਸੌਰੀ ਯਾਰ, ਸਾਰੇ ਭਾਂਡੇ।
ਦੀਦੀ, ਇਹਦੀ ਕੀ ਲੋੜ ਸੀਗੀ?
ਅਰੇ ਕੋਈ ਗੱਲ ਨਹੀਂ, ਟਰੇ ਦੇ ਵਿੱਚ ਸਮੋਸੇ।
ਕੋਈ ਗੱਲ ਨਹੀਂ।
ਸਾਰੇ ਭਾਂਡੇ ਧੋਣ ਵਾਲੇ ਨੇ। ਚਲੋ ਖਾਓ ਗਾਇਜ਼, ਮੈਂ ਡੈਡੀ ਨੂੰ ਚਾਹ ਦੇ ਦਾਂ ਪਹਿਲਾਂ। ਗਾਇਜ਼, ਇਹ ਆਪਣੇ ਅਮਨਜ਼ ਕਰਨ ਨੇ YouTube ਵਾਲੇ, ਜਿਹੜੇ ਆਪਣੇ ਨਾਲ ਲਾਈਵ 'ਚ ਆਉਂਦੇ ਹੁੰਦੇ ਨੇ ਔਰ ਇਹਨਾਂ ਨੂੰ ਨੰਬਰ ਨਹੀਂ ਮਿਲਿਆ ਜਾਂ ਮੈਨੇ ਮੈਸੇਜ ਨਹੀਂ ਚੱਕਿਆ, ਤਾਂ ਥੋੜ੍ਹੀ ਕਨਫਿਊਜ਼ਨ ਜਿਹੀ ਹੋ ਗਈ ਸੀਗੀ, ਤਾਂ ਮੈਨੂੰ ਨਹੀਂ ਪਤਾ ਸੀ ਕਿ ਇਹਨਾਂ ਨੇ ਆਉਣਾ ਵਾ। ਔਰ ਇਹ ਸਪੈਸ਼ਲੀ ਲੁਧਿਆਣੇ ਤੋਂ ਆਏ ਨੇ ਤੇ ਇਹ ਉਹੀ ਨੇ ਜਿਨ੍ਹਾਂ ਦਾ ਡੌਗੀ ਦਾ ਕੰਮ ਆ, ਹਨਾ? ਡੌਗਸ ਦਾ ਕੰਮ ਆ ਨਾ ਤੁਹਾਡਾ? ਓਕੇ, ਬੋਲੋ ਤੁਸੀਂ ਕੁਛ।
ਹਾਂਜੀ, ਦੀਦੀ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਇਹਨਾਂ ਦੇ ਚੈਨਲ ਨੂੰ, ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
Thank you, thank you so much.
ਤੇ ਦੀਦੀ ਦਾ ਨੇਚਰ ਬਹੁਤ ਜ਼ਿਆਦਾ ਅੱਛਾ ਹੈਗਾ।
ਅਰੇ ਨਹੀਂ, ਚਲੋ ਖਾਓ।
ਹਜੇ ਕੈਮਰੇ 'ਚ ਥੋੜਾ ਫਰਕ ਪੈਂਦਾ, ਦੀਦੀ ਬਹੁਤ ਜ਼ਿਆਦਾ ਸੋਹਣੇ ਨੇ, ਰੀਅਲ ਦੇ ਵਿੱਚ ਦੇਖਣ ਦੇ ਪਤਾ ਲੱਗਦਾ।
ਓਕੇ, ਭਾਜੀ ਥੋੜਾ ਸ਼ਰਮਾ ਰਹੇ ਨੇ। ਇਹ ਆਪਾਂ ਨੂੰ ਡੌਗੀ ਵੀ ਗਿਫਟ ਕਰਨ ਵਾਲੇ ਸੀ, ਬਟ ਮੈਂਨੇ ਮਨਾ ਕੀਤਾ। ਸਾਡਾ ਉੱਪਰ ਰਹਿੰਦਾ ਡੌਗੀ ਪੈਰੀ।
ਪੈਰੀ।
ਹਾਂਜੀ, ਨਾਈਸ ਨੇਲਸ, ਸੋਹਣੇ ਨੇਲਸ ਨੇ, ਦਿਖਾਏ। ਵਾਓ, ਨਾਈਸ। ਚਾਹ ਚੂ ਪੀ ਰਹੇ ਨੇ। ਹੋਰ ਕੁਛ ਤਾਂ ਮੇਰੇ ਕੋਲ ਕਰ ਨਹੀਂ ਹੋਇਆ ਕਿਉਂਕਿ ਮੈਨੂੰ ਐਟ ਏ ਟਾਈਮ ਪਤਾ ਚੱਲਿਆ ਵਾ। ਔਰ ਗਾਇਜ਼, ਇਹ ਜਿਹੜੇ ਆਪਣੇ ਲੁਧਿਆਣੇ ਤੋਂ ਆਏ ਸੀ, ਕਰਨ।
ਕਰਨ।
ਕਰਨ ਔਰ ਭਾਈ ਦਾ ਨਾਮ ਹੈ ਅਮਨ। ਇਹਨਾਂ ਦਾ ਹੈਗਾ ਡੌਗ ਬਿਜ਼ਨਸ ਦਾ ਕੰਮ ਆ। ਭਾਈ ਦੱਸਣਗੇ ਆਈਡੀ ਬਾਰੇ।
ਆਪਣੀ ਆਈਡੀ ਹੈਗੀ ਆ ਡੌਗਸ ਲੁਧਿਆਣਾ ਜੀ।
ਡੌਗਸ ਲੁਧਿਆਣਾ 01 ਇਹਨਾਂ ਦੀ ਆਈਡੀ ਆ ਤੇ ਤੁਸੀਂ ਉਹ 'ਤੇ ਜਾ ਕੇ ਕੰਟੈਕਟ ਸਾਡੇ ਨਾਲ ਕਰ ਸਕਦੇ ਹੋ। ਆਲ ਓਵਰ ਇੰਡੀਆ ਡਿਲੀਵਰੀ ਹੈਗੀ ਅਵੇਲੇਬਲ ਤੇ ਕੋਈ ਵੀ ਡੌਗ ਲੈਣਾ ਹੋਵੇ ਜਾਂ ਸੇਲ ਕਰਨਾ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।
ਕਿਹੜੀ ਕਿਹੜੀ ਬਰੀਡ ਆ ਭਾਈ ਤੁਹਾਡੇ ਕੋਲ?
ਸਾਰੀਆਂ ਬਰੀਡਾਂ ਹੈਗੀਆਂ ਨੇ ਜੀ, ਅਮਰੀਕਨ ਬੁਲੀ, ਸ਼ਿਟਜ਼ੂ,
ਸ਼ਿਟਜ਼ੂ ਵੀ ਹੈ। ਸ਼ਿਟਜ਼ੂ ਵਧੀਆ ਹੁੰਦਾ ਨਾ?
ਲੈਬਰੇ। ਹਾਂਜੀ, ਗੋਲਡਨ ਰਿਟਰੀਵਰ, ਸਾਰੀਆਂ ਹੀ ਨੇ, all over India delivery available.
Okay, ਠੀਕ ਹੈ। ਗਾਇਜ਼, ਇਹਨਾਂ ਕੋਲ ਹਰ ਇੱਕ ਤਰ੍ਹਾਂ ਦੀ ਡੌਗ ਦੀ ਜਿਹੜੀ ਬਰੀਡ ਹੈਗੀ ਆ, ਲੁਧਿਆਣੇ ਹੈਗੇ ਨੇ ਇਹ ਤੇ ਡਿਲੀਵਰੀ ਡਿਲੀਵਰੀ ਆਲ ਇੰਡੀਆ ਹੈਗੀ ਹੈ ਇਹਨਾਂ ਦੀ। ਜਿਨ੍ਹਾਂ ਨੇ ਵੀ ਡੌਗ ਲੈਣਾ, ਇੰਟਰਸਟਿਡ ਨੇ, ਵਧੀਆ ਵਧੀਆ ਬਰੀਡ ਲੈਣੀ ਆ ਘੱਟ ਰੇਂਜ 'ਚ, ਰੀਜ਼ਨੇਬਲ ਪ੍ਰਾਈਸ 'ਚ, ਤੁਸੀਂ ਇਹਨਾਂ ਦੀ ਆਈਡੀ ਤੇ ਜਾ ਕੇ ਕੰਟੈਕਟ ਕਰ ਸਕਦੇ ਹੋ। ਮੈਂ ਨੰਬਰ ਨੀਚੇ ਇਹਨਾਂ ਦਾ ਮੈਂਸ਼ਨ ਕਰ ਦੂੰਗੀ, ਆਈਡੀ ਵੀ ਦੇ ਦੂੰਗੀ, ਤੇ ਇੱਕ ਵਾਰੀ ਜ਼ਰੂਰ ਇਹਨਾਂ ਦੀ ਆਈਡੀ ਤੇ ਵਿਜ਼ਿਟ ਕਰਿਓ। ਜਿਨ੍ਹਾਂ ਨੂੰ ਵੀ ਡੌਗ ਸੇਲ ਕਰਨੇ ਆ, ਪਰਚੇਜ਼ ਕਰਨੇ ਆ, ਇੱਕ ਵਾਰੀ ਇਹਨਾਂ ਨੂੰ ਕੰਟੈਕਟ ਜ਼ਰੂਰ ਕਰਿਓ, ਹਨਾ?
ਹਾਂਜੀ।
ਠੀਕ ਹੈ, thank you.
Thank you.
ਹੁਣ ਇਹ ਗਾਇਜ਼ ਜਾ ਰਹੇ ਨੇ ਲੁਧਿਆਣੇ ਵਾਪਸ, ਕਿਉਂਕਿ 5 ਵੱਜ ਗਏ ਨੇ, ਪਹੁੰਚਦੇ ਪਹੁੰਚਦੇ 7:30 8 ਵੱਜ ਜਾਣੇ ਆ। ਔਰ ਦੇਖ ਲਓ, ਇਹਨਾਂ ਨੂੰ ਕੋਈ ਨੰਬਰ ਨਹੀਂ ਸੀਗਾ ਮੇਰਾ, ਕੋਈ ਰਸਤਾ ਨਹੀਂ ਪਤਾ ਸੀਗਾ। ਇਹ ਹੁੰਦਾ ਕਿ ਜਿਹਨੂੰ ਮਿਲਣ ਦੀ ਚਾਹ ਹੋਵੇ, ਹਨਾ, ਬੰਦਾ ਉੱਥੋਂ ਆਪਣੀ ਮੰਜ਼ਿਲ ਤੇ ਪਹੁੰਚ ਹੀ ਜਾਂਦਾ ਵਾ। ਮਤਲਬ ਮੈਂ ਖੁਦ ਹੈਰਾਨ ਹੋ ਗਈ, ਲੁਧਿਆਣੇ ਤੋਂ ਆਏ ਨੇ ਕਿ ਬਿਲਕੁਲ ਮੇਰਾ ਨੰਬਰ ਨਹੀਂ, ਕੋਈ ਕੰਟੈਕਟ ਨਹੀਂ।
ਔਰ ਅਸੀਂ ਘਰ ਵੀ ਮਸਾਂ ਲੱਭਿਆ ਵੀਡੀਓਜ਼ ਦੇ ਵਿੱਚ ਦੇਖ ਦੇਖ ਕੇ।
ਵੀਡੀਓਜ਼ ਤੋਂ ਇਹਨਾਂ ਨੇ ਆਈਡੀਆ ਲਾਇਆ ਕਿ ਹਾਂ, ਇਹ ਵਾਲੀ ਗਲੀ ਸੀ, ਇਹ ਵਾਲਾ ਘਰ ਹੋਊਗਾ। ਮੈਂ ਤਾਂ ਸ਼ੌਕ ਆ ਬਿਲਕੁਲ। ਇਹ ਹੁੰਦਾ ਆਪਣਿਆਂ ਦਾ ਪਿਆਰ।
ਹਾਂਜੀ।
ਦੇਖੋ, ਨਾ ਕੋਈ ਰਿਸ਼ਤੇਦਾਰੀ ਆ ਨਾ ਕੁਛ, ਫਿਰ ਵੀ ਇੰਨੀ ਦੂਰ ਦਾ ਸਫ਼ਰ ਤੈਅ ਕਰਕੇ ਆਣਾ ਮਾਇਨੇ ਰੱਖਦਾ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਸੀਰੀਅਸਲੀ ਬਹੁਤ ਜ਼ਿਆਦਾ।
Thank you.
ਮੈਨੂੰ ਫੀਲ ਵੀ ਹੋ ਰਿਹਾ ਕਿ ਅਗਰ ਤੁਸੀਂ ਪਹਿਲਾਂ ਦੱਸ ਦਿੰਦੇ, ਮੈਂ ਥੋੜੀ ਤਿਆਰੀ ਕਰਕੇ ਰੱਖਦੀ।
ਨਹੀਂ, ਕੋਈ ਗੱਲ ਨਹੀਂ ਦੀਨੇ, ਬਟ ਫਿਰ ਵੀ ਨੀਤ ਨੇਚਰ ਬਹੁਤ ਜ਼ਿਆਦਾ ਅੱਛਾ ਆ।
ਤੇ ਦੇਖ ਲਓ, ਕੋਈ ਨੰਬਰ ਨਹੀਂ, ਕੋਈ ਮੈਸੇਜ ਤੱਕ ਨਹੀਂ, ਡੀਐਮ ਵੀ ਨਹੀਂ ਕੀਤਾ ਇਹਨਾਂ ਨੇ ਕਿ ਮੈਨੂੰ ਡੀਐਮ ਤੋਂ ਹੀ ਪਤਾ ਲੱਗ ਜਾਂਦਾ ਕਿ ਆ ਰਹੇ ਨੇ। ਕੋਈ ਘਰ-ਬਾਰ ਨਹੀਂ ਪਤਾ, ਫਿਰ ਵੀ ਅਗਲੇ ਪਹੁੰਚੇ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
Thank you.
Thank you so much. ਆਂਦੇ ਰਹੋ ਹੁਣ, ਠੀਕ ਹੈ?
ਹਾਂਜੀ, ਤੁਸੀਂ ਵੀ ਜ਼ਰੂਰ ਆਇਓ ਸਾਡੇ ਕੋਲ।
ਆਵਾਂਗੇ, ਆਵਾਂਗੇ। ਹੁਣ ਇਹ ਸੰਡੇ ਨੂੰ ਆਇਓ ਕਿਸੇ ਦਿਨ, ਠੀਕ ਹੈ? ਤੇ ਜੇ ਕੋਈ ਰਹਿ ਗਈ ਹੋਵੇ ਤਾਂ ਕੁਝ ਹੋ ਨਹੀਂ ਪਾਇਆ ਚੰਗੀ ਤਰ੍ਹਾਂ।
ਹਾਂਜੀ। ਨਹੀਂ ਨਹੀਂ, ਔਰ ਅਸੀਂ ਵੀ ਦੀਦੀ ਲਈ ਕੁਝ ਲਿਆ ਨਹੀਂ ਸਕੇ, ਸਾਡਾ ਕੋਈ ਪਲਾਨ ਨਹੀਂ ਸੀਗਾ।
ਨਹੀਂ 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 ਨਹੀਂ, ਕੁਛ ਨਹੀਂ।
ਨੈਕਸਟ ਟਾਈਮ ਪੱਕਾ।
ਨਹੀਂ ਨਹੀਂ, ਓਕੇ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਦੀਦੀ।
ਓਕੇ, ਬਾਏ ਜੀ, ਬਾਏ। ਹਾਂ ਹਾਂ,
ਠੀਕ ਹੈ ਜੀ।
ਯਾਦ ਆ ਗਿਆ ਮੈਨੂੰ, ਫੇਰ ਰਹਿ ਜਾਣਾ। ਚਲੋ, ਹੁਣ ਡੀਐਮ ਆ ਗਿਆ।
ਹਾਂਜੀ।
ਮੁੰਨੀ, ਇਹ ਸਾਡੀ ਗਲੀ ਦੀ ਕੁੱਤੀ।
ਓਕੇ, ਠੀਕ ਹੈ ਦੀਦੀ, ਮੇਰਾ ਨੰਬਰ ਵੀ ਆ ਜਾਊਗਾ, ਤੁਸੀਂ ਸੇਵ ਕਰ ਲਿਓ, ਠੀਕ ਹੈ?
ਹਾਂ, ਅਮਨ ਕਰਨ ਹੀ ਲਿਖੂੰਗੀ।
ਸਪੋਟ ਹੀ ਕਰ ਲੂੰਗੀ ਮੈਸੇਜ, ਮੇਰਾ ਰੀਚਾਰਜ ਖਤਮ ਹੋ ਗਿਆ।
ਅੱਛਾ, ਕੋਈ ਗੱਲ ਨਹੀਂ, ਹੁਣ ਮੈਂ ਡੀਐਮ ਤੇ ਭੇਜ ਦੂੰਗੀ ਤੁਹਾਨੂੰ, ਕੋਈ ਗੱਲ ਨਹੀਂ।
ਹਾਂਜੀ, ਠੀਕ ਹੈ ਦੀਦੀ।
ਹੁਣ ਤਾਂ ਮੁੰਨੀ ਰਹਿਣ ਦੇ।
ਓਕੇ ਦੀਦੀ, ਬਾਏ।
ਓਕੇ, ਬਾਏ ਜੀ, bye, thank you for coming.
ਠੀਕ ਹੈ। ਠੀਕ ਹੈ ਜੀ, ਬਾਏ।
ਧਿਆਨ ਨਾਲ ਜਾਇਓ, ਪਹੁੰਚ ਕੇ ਫੋਨ ਕਰ ਦਿਓ, ਠੀਕ ਹੈ, ਕਿ ਅਸੀਂ ਪਹੁੰਚ ਗਏ ਹਾਂ।
ਬਾਏ।
ਬਹੁਤ ਵਧੀਆ ਲੱਗਿਆ ਮਿਲ ਕੇ ਭਾਜੀ ਤੁਹਾਨੂੰ ਵੀ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਬਾਏ।